ਗ੍ਰੰਥ ਸਾਹਿਬ ਜੀ ਮਹਾਰਾਜ, ਅਕਾਲ ਪੁਰਖ ਅੰਤਰਜਾਮੀ ਸ਼ਹਿਨਸ਼ਾਹ ਜੀ, ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੀ ਸਤਿਗੁਰੂ ਨਗਰ ਦੇ ਮਹਾਂਵਾਕ ਅਨੁਸਾਰ ਕੀਰਤਨ ਲੋੜੀ ਕਮ ਸੁ ਅਰਪ ਆਖੀਏ। ਕਾਰਜ ਸਰਦਾਰ ਨੰਬਰਦਾਰ ਜਰਨੈਲ ਸਿੰਘ ਸੱਚੇ ਪਾਤਸ਼ਾਹ ਜੀ, ਆਪ ਜੀ ਦੇ ਪਵਿੱਤਰ ਹਜ਼ੂਰੀ ਵਿੱਚ ਪੂਰਨ ਗੁਰ ਮਰਜ਼ਾਦਾ ਨਾਲ ਹੋਇਆ ਹੈ। ਆਪ ਦਾਸ ਤੋਂ ਬਾਣੀ ਦਾ ਜਪ ਕਰਦੇ ਹਨ, ਜਥੇ ਤੋਂ ਗੁਰਬਾਣੀ ਕੀਰਤਨ ਕਰਦੇ ਹਨ। ਪ੍ਰਕਾਸ਼ ਅੰਮ੍ਰਿਤ ਵੇਲੇ ਤੇ ਦਿਨ ਰਾਤ ਗੁਰਸਿੱਖੀ ਜੀਵਨ ਬਖਸ਼ਿਸ਼ ਕਰਨਾ, ਮਾਤਾ ਪਿਤਾ ਦਾ ਆਗਿਆਕਾਰ ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਬਖਸ਼ਿਸ਼ ਕਰਨੀ, ਦੇਹ ਦਾ ਦਾਨ ਚੜ੍ਹਦੀਆਂ ਕਲਾ ਕਰਨੀਆਂ, ਅਗਾਂਹ ਵਾਸਤੇ ਇਸ ਤਰ੍ਹਾਂ ਸੁਭਾਗੀ ਸਮੇਂ ਬਖਸ਼ਿਸ਼ ਕਰਨੇ ਸਤਿਗੁਰ ਸੱਚੇ ਪਾਤਸ਼ਾਹ ਜੀ। ਸਰਦਾਰ ਅਮਰਜੀਤ ਸਿੰਘ ਤੇ ਸਮੂਹ ਪਰਿਵਾਰ ਵੱਲੋਂ ਆਪ ਜੀ ਦੇ ਸੋਹਣੇ ਦੁਸ਼ਾਲੇ ਭੇਟ ਕੀਤੇ ਗਏ। ਆਪ ਜੀ ਨੇ ਅੰਗੀਕਾਰ ਕਰਨੀ, ਸੇਵਾ ਦਾਨਾਂ ਦੇ ਪਰਦੇ ਕਰਜ਼ ਲੈਣੇ, ਚੜ੍ਹਦੀਆਂ ਕਲਾ। ਪਰਿਵਾਰਾਂ ਵੱਲੋਂ ਵੀ ਗੁਰਦੁਆਰਾ ਸਾਹਿਬ ਦੀ ਬਿਲਡਿੰਗਾਂ ਵਾਸਤੇ 1100 ਦਾ ਬੜਾ ਭੇਟਾ ਕੀਤਾ ਗਿਆ। ਸੇਵਾ ਕੀਤੀ, ਘਰ ਤੇ ਪਾਉਣੀ, ਚੜ੍ਹਦੀਆਂ ਕਲਾ ਕਰਨੀਆਂ। ਅਰਦਾਸ ਭੇਟਾ ਭੇਟਾ ਕੀਤੀ ਗਈ, ਕਿਰਪਾ ਕਰਨੀ, ਸੇਵਾ ਕੀਤੀ, ਘਰ ਤੇ ਪਾਉਣੀ, ਚੜ੍ਹਦੀਆਂ ਕਲਾ ਕਰਨਾ, ਦੋਹਾਂ ਪਰਿਵਾਰਾਂ ਪਿਆਰ ਪ੍ਰਵਾਨ ਹੋਵੇ ਤਾਂ ਪ੍ਰਵਾਸੀ ਪ੍ਰਸਾਦ ਸਾਧ ਸੰਗਤ ਤੋਂ ਦੀ ਆਗਿਆ ਬਖਸ਼ਿਸ਼ ਕਰਨੀ। ਕਰੋ ਕਿਰਪਾ, ਪਵਿੱਤਰ ਹੁਕਮ ਨਾਮੇ ਬਖਸ਼ਿਸ਼ ਕਰਕੇ ਸਾਨੂੰ ਕਹਿਣਾ ਨਿਹਾਲ ਨਿਹਾਲ। ਐਸ ਵੇਲੇ ਜੀ ਕੀ ਅਰਦਾਸ, ਆਪ ਜੀ ਦੇ ਚਰਨ ਕਮਲਾਂ ਪਾਸ, ਆਨੰਦ ਸਾਹਿਬ ਦੀ ਛੇ ਪੌੜੀਆਂ ਜੀ ਕੀ ਅਰਦਾਸ। ਸੁਖ ਹੋਵੇ ਨਾਮ ਚਿਤ ਆਵੇ, ਸੇ ਪਿਆਰੇ ਮਿਲਣਾ, ਜਿਨ੍ਹਾਂ ਮਿਲਾ ਆਪਣੇ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਹਰਾਇ ਆਗਿਆ ਭਈ ਅਕਾਲ ਕੀ, ਤਬ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ। ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲ ਹੋਤ ਹੈ, ਖੋਜ ਸ਼ਬਦ ਮੈਂ ਦੇਹ। ਰਾਜ ਕਰੇਗਾ ਖਾਲਸਾ, ਆਕੀ ਰਹੀ ਨ ਕੋਇ, ਖੁਆਰ ਹੋਏ ਸਭ ਮਿਲਣਗੇ, ਬਚੇ ਸ਼ਰਨ ਜੋਇ। ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਤਰੇ ਪਾਰ। ਜੋ ਸ਼ਰਧਾ ਕਰ ਸੇਵਦੇ ਵਾਹਿਗੁਰੂ, ਪਾਰ ਉਤਾਰਨਹਾਰ। ਜੋ ਸ਼ਰਧਾ ਕਰ ਸੇਵਦੇ ਵਾਹਿਗੁਰੂ, ਪਾਰ ਉਤਾਰਨਹਾਰ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਈ ਮਾਇਆ ਮੋਹ ਭਰਮ ਪੈ ਭੂਲੇ, ਸੁਰਤ ਦਾਰਾ ਸੋ ਪ੍ਰੀਤ ਲਗਾਈ। ਇੱਕ ਉੱਤਮ ਪੰਥ ਸੁਆਮੀ ਮੇਰਾ, ਸਰਬ ਕਲਾ ਵਡਿਆਈ। ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰੂ ਨਾਨਕ ਕੀ ਵਡਿਆਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹਲਾ ਪੰਜਵਾਂ। ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਦੁਖ ਬਿਨਸੇ ਸੁਖ ਪਾਇਆ। ਦਿਆਲ ਹੋਆ ਪਾਰਬ੍ਰਹਮ ਸੁਆਮੀ, ਪੂਰਾ ਸਤਿਗੁਰੂ ਧਿਆਇਆ। ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਦੁਖ ਬਿਨਸੇ ਸੁਖ ਪਾਇਆ। ਰੰਗ ਰਾਤਾ। ਰਹਾਉ। ਸਤਿਗੁਰ ਨਾਮ ਨਿਧਾਨ ਦ੍ਰਿੜਾਇਆ, ਚਿੰਤ ਜੋ ਸਤਿਗੁਰ ਆਪਣੇ ਰਾਖੇ, ਚਰਨ ਕਮਲ ਵਸੇ ਨਿਰੰਤਰ। ਬਾਕੀ ਸਿਰ ਵਡਿਆਈ, ਨਾਨਕ ਦਾਸ ਤੁਹਾਡੇ ਬਲਿਹਾਰੈ, ਜਿਨ ਪੂਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਭਾਗੀ ਸਾਹਿਬ ਸ੍ਰੀ ਗੁਰੂ ਗੋਬਿੰਦ ਗੋਦੀ ਵਿੱਚ ਬੈਠ ਕਰਕੇ ਬਾਣੀ ਸਾਹਿਬ ਵੱਲੋਂ ਮੁੱਖ ਪ੍ਰਬੰਧਕ ਸ਼੍ਰੀਮਾਨ 108 ਸੰਤ ਬਾਬਾ ਜੀਤ ਸਿੰਘ ਜੀ ਨਿਰਮਲ ਕੁਟੀਆ ਜੌਲਾਂ ਵਾਲੇ ਮਹਾਂਪੁਰਖਾਂ ਵੱਲੋਂ ਸਮੂਹ ਸੇਵਾਦਾਰ ਵੱਲੋਂ ਦੋਹਾਂ ਪਰਿਵਾਰਾਂ ਨੂੰ ਲੱਖ ਲੱਖ ਵਧਾਈ। ਆਨੰਦ ਕਾਰਜਾਂ ਦੀ ਸੋਚ ਤੇ ਹੁਣ ਸਮਾਪਤੀ ਹੈ। ਹੁਣ ਕੜਾਹ ਪ੍ਰਸ਼ਾਦ ਦੇਗਾਂ ਵਰਤਾਈਆਂ ਜਾਣਗੀਆਂ। ਉਪਰੰਤ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ Avtar Singh Madopuri YouTube channel ਜੋ ਮਹੀਨਾਵਾਰ ਸਮਾਗਮ ਹੋ ਰਿਹਾ ਹੈ, ਉਸ ਸੰਬੰਧ ਵਿੱਚ ਸ਼੍ਰੀਮਾਨ ਸੰਤ ਗੋਪਾਲ ਸਿੰਘ ਜੀ ਮੁੱਖ ਪ੍ਰਬੰਧਕ, ਸ਼੍ਰੀਮਾਨ 108 ਸੰਤ ਬਾਬਾ ਜੀਤ ਸਿੰਘ ਜੀ ਨਿਰਮਲ ਕੁਟੀਆ ਜੌਲਾਂ ਵਾਲੇ ਰਹਿਣੇ ਵਿੱਚ ਸ਼ਾਮ ਨੂੰ ਅੱਜ 24 ਨਵੰਬਰ ਨੂੰ ਸ਼ਾਮ ਦੇ ਦੀਵਾਨ ਸਜਾਏ ਜਾਣ 5 ਵਜੇ ਲੈ ਕੇ 8:30 ਵਜੇ ਤੱਕ। ਆਓ ਸੰਗਤਾਂ ਨੂੰ, ਦੇਵੀ ਸੰਗਤਾਂ ਪ੍ਰਬੰਧਕ ਕਮੇਟੀ ਨੂੰ ਜੀ ਆਇਆਂ ਆਖਦੇ ਹਨ ਅਤੇ ਇੱਥੇ ਆਉਣ ਦੀ ਬੇਨਤੀ ਕਰਦੇ ਹਨ। ਮਹਾਂਪੁਰਖਾਂ ਨੂੰ ਬੇਨਤੀ ਹੈ, ਸਮੂਹ ਸੰਗਤਾਂ ਦੇ ਦਰਸ਼ਨ ਦੀ ਕਿਰਪਾਲਤਾ ਕਰਨ। ਆਓ ਡੇਰੇ ਦਰਸ਼ਨ ਕਰੀਏ। ਰਾਤ ਦੇ ਦੀਵਾਨ ਜੋ ਸਾਡੇ 5:30 ਵਜੇ ਲੈ ਕੇ 8:30 ਵਜੇ ਤੱਕ ਦੀਵਾਨ ਹਾਜ਼ਰੀ ਭਰਨ ਦੀ ਬੇਨਤੀ ਪ੍ਰਬੰਧਕ ਕਮੇਟੀ ਵੱਲੋਂ, ਨਿਰਮਲ ਕੁਟੀਆ ਸੰਤਾਂ ਨੂੰ ਮੁੱਖ ਪ੍ਰਬੰਧਕ ਵੱਲੋਂ ਬੇਨਤੀ ਹੈ, ਦਰਸ਼ਨ ਦੀ ਕਿਰਪਾਲਤਾ ਕਰਨੀ, ਸਮੂਹ ਸੰਗਤਾਂ ਨੂੰ ਬੇਨਤੀ ਕਰਨੀ। ਆਓ ਜੀ ਆਖਦਾ ਰਾਤ ਦੇ ਸਮਾਗਮ ਵਾਸਤੇ ਸੰਗਤ ਨੂੰ ਜੀ ਆਖਦੇ ਹੋਏ ਡੇਰੇ ਦਾ ਕੰਮ ਕਰ ਲਿਆ ਪ੍ਰਬੰਧਕ ਕਮੇਟੀ, ਬਾਬਾ ਜੀਤ ਸਿੰਘ ਨੇ ਕੰਮ ਕੀਤਾ ਹੋਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਦੇ ਨਿਮਰਤਾ ਸਹਿਤ ਚਰਨਾਂ ਵਿੱਚ ਬੇਨਤੀ ਕੀਤੀ ਜਾਂਦੀ ਹੈ, ਜਿਵੇਂ ਕਿ ਆਪ ਜਾਣਦੇ ਹੋ, ਡੇਰਾ ਸੰਤ ਬਾਬਾ ਗੋਪਾਲ ਸਿੰਘ ਪਵਿੱਤਰ ਸਥਾਨਾਂ ਵਿਖੇ ਬ੍ਰਹਮ ਗਿਆਨੀ ਸ਼੍ਰੀਮਾਨ 108 ਸੰਤ ਬਾਬਾ ਗੋਪਾਲ ਬ੍ਰਹਮ ਬਸੰਤ ਸਿੰਘ ਮਹਾਰਾਜ, ਬ੍ਰਹਮ ਗਿਆਨੀ ਸ਼੍ਰੀਮਾਨ 108 ਸੰਤ ਬਾਬਾ ਗਿਆਨ ਸਿੰਘ ਜੀ ਮਹਾਰਾਜ, ਬ੍ਰਹਮ ਗਿਆਨੀ ਸ਼੍ਰੀਮਾਨ 108 ਸੰਤ ਬਾਬਾ ਹਰਭਜਨ ਸਿੰਘ ਬਰਕਤ ਜੀ ਤੋਂ ਬਰਸਾਈ ਮਹਾਂਪੁਰਖ ਮੁੱਖ ਪ੍ਰਬੰਧਕ ਸ਼੍ਰੀਮਾਨ 108 ਸੰਤ ਬਾਬਾ ਅਜੀਤ ਸਿੰਘ ਜੀ ਨਿਰਮਲ ਕੁਟੀਆ ਜੌਲਾਂ ਵਾਲੇ ਮਹਾਂਪੁਰਖਾਂ ਦੀ ਆਗਿਆ ਅਨੁਸਾਰ, ਜੋ ਕਿ ਪਵਿੱਤਰ ਸਥਾਨਾਂ ਵਿਖੇ ਸਰਬੱਤ ਦੇ ਭਲੇ ਵਾਸਤੇ ਮਹੀਨਾਵਾਰੀ ਰਾਤਰੀ ਗੁਰਮਤਿ ਸਮਾਗਮ ਦੀ ਆਰੰਭਤਾ ਹੋਈ ਸੀ। ਸੋ ਇਸ ਲੜੀ ਦੇ ਤਹਿਤ ਜੋ ਕਿ ਮਹੀਨਾਵਾਰੀ ਇਸ ਮਹੀਨੇ ਦੇ ਮੁੱਖ ਸਮਾਗਮ ਅੱਜ ਸ਼ਾਮ ਨੂੰ 6 ਵਜੇ ਤੋਂ ਲੈ ਕੇ 8:30 ਵਜੇ ਤੱਕ ਕਰਵਾਏ ਜਾ ਰਹੇ ਹਨ। ਸਮਾਗਮ ਨੂੰ ਮੁੱਖ ਰੱਖਦੇ ਹਾਂ ਮੁੱਖ ਪ੍ਰਬੰਧਕ ਸ਼੍ਰੀਮਾਨ 108 ਸੰਤ ਬਾਬਾ ਅਜੀਤ ਸਿੰਘ ਜੀ ਨਿਰਮਲ ਕੁਟੀਆ ਜੌਲਾਂ ਮਹਾਂਪੁਰਖਾਂ ਦੀ ਆਗਿਆ ਅਨੁਸਾਰ ਧੁਰ ਕੀ ਬਾਣੀ ਆਏ ਤਿਨ ਸਗਲੀ ਚਿੰਤ ਮਿਟਾਈ ਜੀ ਦੇ ਸ੍ਰੀ ਸਹਿਜ ਪਾਠ ਆਰੰਭਤਾ ਹੋਈ ਸੀ। ਸਭ ਤੋਂ ਪਹਿਲਾਂ ਉਹਨਾਂ ਦੇ ਜੋ ਕਿ 5 ਵਜੇ ਰਹਿਰਾਸ ਦੇ ਜਾਪ ਹੋਣਗੇ। ਉਸ ਉਪਰੰਤ ਸ੍ਰੀ ਸਹਿਜ ਪਾਠ ਸਾਹਿਬ ਜੀ ਦੇ ਭੋਗ ਪਾਏਗੇ। ਉਸ ਉਪਰੰਤ ਜੋ ਕੀਰਤਨ ਰਾਤਰੀ ਗੁਰ ਸਮਾਗਮ ਦੀ ਆਰੰਭਤਾ ਹੋ ਜਾਣੀ ਹੈ। ਇਸ ਸਮਾਗਮ ਨੂੰ ਮੁੱਖ ਰੱਖਦਿਆਂ ਸ਼੍ਰੀਮਾਨ 108 ਸੰਤ ਬਾਬਾ ਅਜੀਤ ਸਿੰਘ ਨਿਰਮਲ ਕੁਟੀਆ ਜੌਲਾਂ ਵਾਲਾ ਮਹਾਂਪੁਰਖਾਂ ਵੱਲੋਂ ਇਹ ਸਮਾਗਮ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਕੀਤੇ ਗਏ ਹਨ। ਸੋ ਸਮੂਹ ਸੰਗਤਾਂ ਨੂੰ ਬੇਨਤੀ ਕਿ ਵੱਧ ਤੋਂ ਵੱਧ ਸੰਗਤਾਂ, ਮਹਾਂਪੁਰਖਾਂ ਵੱਲੋਂ ਆਪ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਵੱਧ ਤੋਂ ਵੱਧ ਗੁਰੂ ਘਰ ਪਹੁੰਚ ਕਰਕੇ, ਸੇਵਾ ਕਰਕੇ, ਬਾਣੀ ਸਰਵਣ ਕਰਕੇ ਆਪਣਾ ਅਮੋਲਕ ਆਨੰਦ ਸਫਲ ਬਣਾਓ, ਗੁਰੂ ਘਰ ਦੀ ਰੌਣਕ ਵਧਾਓ। ਤੇ ਹਜ਼ੂਰੀ ਜਥਿਆਂ ਵੱਲੋਂ ਵੀ ਸਮੂਹ ਸੰਗਤਾਂ ਨੂੰ ਗੁਰਬਾਣੀ ਕੀਰਤਨ ਨਾਲ, ਢਾਡੀ ਜਥਾ ਵੱਲੋਂ ਢਾਡੀ ਵਾਰਾਂ ਨਾਲ ਤੇ ਮਹਾਂਪੁਰਖਾਂ ਵੱਲੋਂ ਗੁਰਮਤਿ ਸਾਂਝ ਵਿਚਾਰ ਪਾਈ ਜਾਣੀ ਹੈ। ਇਸ ਦੇ ਨਾਲ ਹੀ ਚਾਹ ਪਾਣੀ ਦੇ ਲੰਗਰ ਟੁੱਟ ਵਰਤਣੇ ਹਨ। ਸਮਾਪਤੀ ਤੇ ਗੁਰੂ ਕਾ ਲੰਗਰ ਟੁੱਟ ਵਰਤਣਾ ਹੈ। ਸੋ ਆਪ ਜੀ ਨੂੰ ਬੇਨਤੀ ਕੀਤੀ ਜਾਂਦੀ ਕਿ ਆਪ ਜੀ ਵੱਧ ਤੋਂ ਵੱਧ ਪਵਿੱਤਰ ਸਥਾਨਾਂ ਵਿੱਚ ਪਹੁੰਚ ਕਰਕੇ ਬਾਣੀ ਸਰਵਣ ਕਰ ਆਪਣੇ ਅਮੋਲਕ ਆਨੰਦ ਸਫਲ ਬਣਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਮਹੀਨੇਵਾਰ ਸਮਾਗਮ ਜੋ ਇਸ ਡੇਰੇ ਦੇ ਅੰਦਰ ਗੁਰਮਰਯਾਦਾ ਮੁਤਾਬਕ ਵਿਆਹ ਪੁਰਬ ਲਾਵਾਂ ਦਾ ਕੀਰਤਨ ਨਿਭਾਇਆ ਜਾ ਸਕਦਾ। ਕੁਝ ਸਮਾਂ ਲਾਵਾਂ ਹੋਈਆਂ।
ਮਹੀਨਾਵਾਰ ਸਮਾਗਮ ਸ਼੍ਰੀਮਾਨ ਸੰਤ ਗੋਪਾਲ ਸਿੰਘ ਜੀ, ਮੁੱਖ ਪ੍ਰਬੰਧਕ ਸੰਤ 108 ਬਾਬਾ ਅਜੀਤ ਸਿੰਘ ਜੀ, ਮੁਖੀ ਨਿਰਮਲ ਕੁਟੀਆ ਜੌਹਲਾਂ ਵੱਲੋਂ, ਉਹਨਾਂ ਦੀ ਕਿਰਪਾ ਦੁਆਰਾ, ਉਹਨਾਂ ਦੇ ਸਤਿਕਾਰ ਨਾਲ ਸੰਗਤਾਂ ਜੁੜੀਆਂ ਹਨ। ਹਰ ਮਹੀਨਾਵਾਰ ਪ੍ਰੋਗਰਾਮ ਚੱਲਦਾ ਹਨ ਤੇ ਸਮਾਗਮ ਵੀ ਗੁਰਦੁਆਰਾ ਸਾਹਿਬ ਹੁੰਦਾ ਹੈ। ਅੱਜ ਸ਼ਾਮ ਨੂੰ 5 ਵਜੇ ਤੋਂ ਆਰੰਭ ਹੋ ਕੇ 8:30, 9 ਵਜੇ ਤੱਕ ਚੱਲੇਗਾ। ਆਈਆਂ ਸੰਗਤਾਂ ਵੱਲੋਂ, ਪ੍ਰਬੰਧਕ ਵੱਲੋਂ ਬੇਨਤੀ ਹੈ ਕਿ ਇੱਥੇ ਪਹੁੰਚਣ ਦੀ ਕਿਰਪਾਲਤਾ ਕਰਨੀ। Avtar Singh Madopuri YouTube channel ਵੱਲੋਂ ਵੀ ਦਿਵਯ ਸੰਗਤਾਂ ਨੂੰ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।